ਜਿੰਦਾਬਾਦ।
ਇਨਕਲਾਬ ਤੇਈ ਚੌਂਹਠ ਸਾਥੀਆਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ।
ਜਿੰਦਾਬਾਦ। ਜਾਰੀ ਕਰੋ, ਜਾਰੀ ਕਰੋ।
ਤੇਈ ਚੌਂਹਠ ਸਾਥੀਆਂ ਨੂੰ ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਸਾਥੀਓ, ਮੈਂ ਇਸ ਮੰਚ ਤੋਂ ਪ੍ਰਸ਼ਾਸਨ ਨੂੰ ਦੱਸਣਾ ਚਾਹਣਾ, ਜਿਹੜੇ ਸਾਥੀ ਸਾਡੇ ਤਿੰਨ ਦਿਨਾਂ ਤੋਂ ਬਿਲਡਿੰਗ ਦੇ ਉੱਪਰ ਚੜੇ ਹੋਏ ਨੇ ਭਾਵੁਕ ਹੋ ਕੇ, ਉਹਨਾਂ ਕੋਲੇ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੈ। ਉਹਨਾਂ ਨੂੰ ਅਨਟਾਈਮਲੀ ਰੋਟੀ ਪਾਣੀ ਤੇ ਜੋ ਕੱਪੜਾ ਆਪਾਂ ਦੇ ਕੇ ਆਉਣੇ ਆ। ਤਾਂ ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ ਵੀ ਕੋਈ ਵੀ ਉਹਨਾਂ ਦੀ ਜਾਨ ਮਾਲ ਦੀ ਜੇ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਉਸ ਦਾ ਜ਼ਿੰਮੇਵਾਰ ਹੋਏਗਾ। ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਅ, ਜਿਹੜਾ ਵੀ ਪ੍ਰਬੰਧ ਉਹਨਾਂ ਲਈ ਪੁ- ਪੁਖਤਾ ਪ੍ਰਬੰਧ ਹੋਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ। ਜਿਵੇਂ ਕੱਲ ਇੱਥੇ ਕੋਈ ਵੀ ਐਂਬੂਲੈਂਸ ਨਹੀਂ ਸੀ, ਕੋਈ ਵੀ ਹੋਰ ਮੈਡੀਕਲ ਸੁਵਿਧਾ ਨਹੀਂ ਸੀ। ਸਾਡੇ ਅਮ, ਸ਼ੀਤਲ ਮੈਮ ਇੱਕਦਮ ਇਹਨਾਂ ਨੂੰ ਅ, ਜਿਸ ਤਰ੍ਹਾਂ ਦੋ- ਉਹ ਆਪਣੇ ਅਟੈਕ ਵਾਂਗੂ ਦੰਦਲ ਪੈ ਗਈ ਸੀ, ਇਹਨਾਂ ਨੂੰ ਬੇਹੋਸ਼ ਹੋ ਗਈ ਸੀ, ਤਾਂ ਐਟ ਏ ਟਾਈਮ ਉਹ ਐਂਬੂਲੈਂਸ ਆਈ ਜਿਹਦੇ ਵਿੱਚ ਕੋਈ ਡਾਕਟਰ ਜਾਂ ਕੋਈ ਹੋਰ ਪ੍ਰਬੰਧ ਨਹੀਂ ਸੀ, ਜਿਹੜੀ ਵੀ ਮੈਡੀਕਲ ਸੁਵਿਧਾ ਹੁੰਦੀ ਹੈ। ਪ੍ਰਸ਼ਾਸਨ ਦਾ ਧਿਆਨ ਅਸੀਂ ਇਸ ਵੱਲ ਦਿਵਾਉਣਾ ਚਾਹੁੰਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਪੁਰਜੋਰ ਉਹ ਧਿਆਨ ਰੱਖਣ। ਧੰਨਵਾਦ ਸਾਥੀਓ।
ਹਾਏ
ਹਾਏ ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾ ਸਿੱਖਿਆ ਮੰਤਰੀ ਹਾਏ ਹਾਏ
ਜਿੰਦਾਬਾਦ। ਹਾਏ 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 ਹਾਏ।
ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਨਿਯੁਕਤੀ ਪੱਤਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਸਿੱਖਿਆ ਮੰਤਰੀ ਹਾਏ ਹਾਏ।
ਹਾਏ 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 ਹਾਏ।